ਅਸੀਂ ਮੌਜੂਦ ਹਾਂ ਇਸ ਵਕਤ ਪਿੰਡ ਚੌੜਾ ਵਿਖੇ ਰਾਮ ਸਰੂਪ ਉਰਫ ਸੋਢੀ ਦੇ ਘਰ, ਜਿਸ ਦੇ ਵੱਲੋਂ ਜਿਹੜਾ ਆ ਦਿਮਾਗੀ ਤੌਰ ਤੇ ਪਰੇਸ਼ਾਨ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਦਿਮਾਗੀ ਤੌਰ ਤੇ ਪਿਛਲੇ 3 ਸਾਲ ਤੋਂ ਪਰੇਸ਼ਾਨ ਚੱਲ ਰਿਹਾ ਸੀ, ਦਿਮਾਗੀ ਤੌਰ ਤੇ ਡਿਸਟਰਬ ਸੀਗਾ। ਲੇਕਿਨ ਅੱਜ ਉਹਨਾਂ ਦੀ ਪੰਚਾਇਤ ਮੈਂਬਰ ਨੂੰ ਇੱਕ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਫੋਨ ਆਉਂਦਾ ਹੈ ਕਿ ਉਸਨੇ ਜਿਹੜਾ ਆ ਕਤਲ ਕਰ ਦਿੱਤਾ ਹੈ। ਉਸ ਦੇ ਸੰਬੰਧ ਵਿੱਚ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ 3 ਸਾਲ ਤੋਂ ਘਰ ਨਹੀਂ ਸੀ, ਉਹ ਘਰ ਤੋਂ ਬਾਹਰ ਸੀ। ਉਹਨਾਂ ਨੇ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਉਸ ਦਾ ਨਹੀਂ ਅਤਾ ਪਤਾ ਮਿਲ ਰਿਹਾ ਸੀਗਾ। ਲੇਕਿਨ ਅੱਜ ਅਚਾਨਕ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਫੋਨ ਆਉਂਦਾ ਹੈ ਕਿ ਉਸਨੇ ਕਤਲ ਕਰ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦਾ, ਉਸ ਦੀ ਵਾਈਫ ਦਾ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੈ। ਉਸ ਦੇ ਤਿੰਨ ਬੱਚੇ ਹਨ। ਉਸ ਦੀ ਉਮਰ ਜਿਹੜੀ ਹੈ 41 ਕੁ ਸਾਲ ਦੱਸੀ ਜਾ ਰਹੀ ਹੈ। ਲੇਕਿਨ ਹੁਣ ਦੇਖਣਾ ਹੋਵੇਗਾ ਕਿ ਉਸ ਦੇ ਜਿਹੜਾ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ ਕਿ ਇਸ ਦੇ ਸੰਬੰਧ ਵਿੱਚ ਹੁਣ ਕੀ ਤਫਤੀਸ਼ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖਦੇ ਰਹੋ NKN TV।
ਕੀ ਨਾਮ ਹੈ?
ਪਰਮਜੀਤ ਕੌਰ।
ਹਾਂਜੀ, ਕੀ ਲੱਗਦੇ?
ਹਸਬੈਂਡ।
ਕਿੰਨੀ ਕੁ ਦੇਰ ਤੋਂ ਤੁਹਾਡੇ ਨਾਲ ਇੱਥੇ ਰਹਿ ਰਹੇ, ਕਿੰਨੀ ਕੁ ਦੇਰ ਹੋ ਗਈ?
ਸਾਡੇ ਵਿਆਹ ਨੂੰ 15 ਸਾਲ ਹੋ ਗਏ ਨੇ।
ਕਿੰਨੀ ਕੁ ਉਮਰ ਆ ਉਹਨਾਂ ਦੀ?
ਉਹਨਾਂ ਦੀ ਉਮਰ ਹੈ 41 ਸਾਲ।
ਹੁਣ ਪਤਾ ਲੱਗਾ ਕੀ ਕਾਰਨ ਹੋਇਆ ਜੀ?
ਹਾਂਜੀ, ਕਹਿੰਦੇ ਕਿ ਜਿੱਦਾਂ ਪੁਲਿਸ ਨੇ ਫੜਿਆ ਹੈ ਤੇ ਕਤਲ ਕਰ ਦਿੱਤਾ ਉਹਨਾਂ ਨੇ।
ਅੱਛਾ।
ਹਾਂਜੀ।
ਪਹਿਲਾਂ ਨਹੀਂ ਸੀ ਪਤਾ ਤੁਹਾਨੂੰ?
ਨਹੀਂ ਜੀ।
ਕਿੰਨੀ ਕੁ ਦੇਰ ਮਤਲਬ ਤੁਹਾਡੇ ਤੋਂ ਦੂਰ ਰਹੇ ਆ?
2 ਸਾਲ ਹੋ ਗਏ। ਹਾਂਜੀ।
ਕੀ ਮੈਂਟਲੀ ਡਿਸਟਰਬ ਹੈ?
ਹਾਂਜੀ, ਮੈਂਟਲੀ ਅਪਸੈਟ ਹੋਏ ਹੋਏ ਆ।
ਤੇ ਉਹਨਾਂ ਨੂੰ ਸੰਗਲ ਸੁੰਗਲ ਲਾ ਕੇ ਵੀ ਰੱਖਦੇ ਰਹੇ?
ਹਾਂਜੀ, ਸੰਗਲ ਲਾ ਕੇ ਵੀ ਇੱਥੇ ਬੰਨ੍ਹ ਛੱਡਿਆ ਸੀ ਹਫ਼ਤਾ ਭਰ, ਫਿਰ ਉਹ ਚਲੇ ਗਏ, ਫਿਰ ਮੁੜ ਕੇ ਨਹੀਂ ਆਏ ਵਾਪਸ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਗੁੱਡੀਆਂ, ਇੱਕ ਕਾਕਾ ਹੈ।
ਜਦੋਂ ਬੱਚੇ ਹੋਏ ਉਸ ਤੋਂ ਬਾਅਦ ਉਹ ਡਿਸਟਰਬ ਹੋਏ ਆ?
ਨਹੀਂ, 3 ਸਾਲ ਹੋ ਗਏ ਇੱਦਾਂ ਹੋਏ ਨੂੰ। ਹਾਂਜੀ।
3 ਸਾਲ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹਦਾ ਪਿੱਛਾ ਪਿੱਛਾ ਕਰੋਗੇ?
ਸਰ, ਮੇਰੀ ਇੰਨੀ ਹਿੰਮਤ ਹੈ ਨਹੀਂ, ਮੈਂ ਤਾਂ ਆਪ ਕੰਮ ਕਰਕੇ ਗੁਜ਼ਾਰਾ ਕਰਦੀ, ਬੱਚੇ ਪਾਲ ਰਹੀ ਹਾਂ।
ਇੱਥੇ punjab ਦੇ ਵਿੱਚ ਕੰਮ ਵੀ ਕਰਦੇ ਕਿ ਬਾਹਰ ਵੀ ਰਹੇ ਆ?
ਬਾਹਰ ਵੀ ਰਹੇ ਆ। ਹਾਂਜੀ।
ਕਿਹੜੇ ਦੇਸ਼?
ਦੁਬਈ 'ਚ ਤਾਂ ਕਤਰ 'ਚ।
ਵਿਆਹ ਤੋਂ ਪਹਿਲਾਂ ਰਹੇ ਕਿ ਬਾਅਦ ਦੇ ਵਿੱਚ ਵੀ?
ਪਹਿਲਾਂ ਵੀ ਇੱਕ ਸਫ਼ਰ ਲਾਇਆ, ਬਾਅਦ 'ਚ ਵੀ ਲਾਇਆ।
ਬਾਅਦ ਦੇ ਵਿੱਚ ਵੀ ਹੋਇਆ।
ਹਾਂਜੀ। ਹਾਂਜੀ।
ਕੋਈ ਨਸ਼ਾ ਨੁਸ਼ਾ ਕਰਨ ਦੇ ਆਦੀ ਤਾਂ ਨਹੀਂ ਸੀ?
ਨਹੀਂ, ਇਕੱਲੀ ਸ਼ਰਾਬ ਪੀਂਦੇ ਸੀ, ਹੋਰ ਨਹੀਂ ਕੁਛ।
ਤੇ ਉਹ ਡਿਸਟਰਬ ਕਿੰਨੀ ਕੁ ਦੇਰ ਤੋਂ ਹੋ ਗਏ, ਮਤਲਬ ਜਿਹੜਾ ਦਿਮਾਗੀ ਤੌਰ ਤੇ?
ਹਾਂਜੀ। 3 ਸਾਲ ਹੋ ਗਏ।
3 ਸਾਲ ਤੋਂ।
ਹਾਂਜੀ।
ਤੇ ਫਿਰ ਉਹ ਇਲਾਜ ਨਹੀਂ ਕਰਾਇਆ ਸੀਗਾ?
ਇਲਾਜ ਅਸੀਂ ਡਾਕਟਰ ਕੋਲ ਲੈ ਕੇ ਗਏ ਸੀ, ਉਹ ਫਿਰ ਕਹਿੰਦੇ ਜਦ ਤੱਕ ਇਹ ਆਪ ਨਹੀਂ ਨਾ ਕਹਿੰਦੇ ਹੈਗੇ, ਇੱਥੇ ਰਹਿਣੇ ਨਹੀਂ ਮੰਨਦੇ, ਤੇ ਅਸੀਂ ਇੱਦਾਂ ਰੱਖ ਨਹੀਂ ਸਕਦੇ ਮਰੀਜ਼ ਨੂੰ।
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲੈ ਕੇ ਗਏ ਸੀ?
ਹਾਂਜੀ, ਉੱਥੇ ਲੈ ਕੇ ਗਏ ਸੀਗੇ।
ਕਿੱਥੇ?
ਨਵੇਂ ਸ਼ਹਿਰ।
ਨਵਾਂਸ਼ਹਿਰ ਲੈ ਕੇ।
ਹਾਂਜੀ।